ਨੇ ਫੈਸਲਾ ਕੀਤਾ ਸੀ ਵੀ ਨੋਸ਼ਨ ਫਿਕਸੇਸ਼ਨ ਕਰਕੇ 5.1 ਦੇ ਤਹਿਤ ਇਹਨਾਂ ਨੂੰ ਜੇ ਲਾਭ ਬਣਦਾ ਤੇ ਇਹਨੂੰ ਦਿੱਤਾ ਜਾਵੇ, ਉਹ ਵੀ ਪੰਜਾਬ ਸਰਕਾਰ ਨੇ ਉਸ ਨੂੰ ਪੈਂਡਿੰਗ ਰੱਖ ਲਿਆ, ਉਹਦੇ ਤੇ ਰੋਕ ਲਾ ਰੱਖੀ ਹੈ। ਇਸ ਤੋਂ ਬਾਅਦ ਚੌਥੀ ਗੱਲ, ਕੋਈ ਵੀ ਐਸੀ ਨਹੀਂ ਸੀ ਜਿਹੜੀ ਕਿ ਕਮਿਸ਼ਨ ਨੇ ਵਿੱਚ ਰਿਕਮੈਂਡ ਕੀਤੀ ਹੋਵੇ ਤੇ ਪੰਜਾਬ ਸਰਕਾਰ ਲਾਗੂ ਕੀਤੀ ਹੋਵੇ। ਸਾਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ, ਸਾਡੇ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਵਿੱਚੋਂ ਇੱਕ 92 ਸਾਲ ਦਾ, 95 ਸਾਲ ਦਾ, 96 ਸਾਲ ਦਾ, ਪੰਜ ਬੰਦਿਆਂ ਨੇ ਹਾਈ ਕੋਰਟ 'ਚ ਰਿਟ ਕਰਕੇ ਮੰਗ ਕੀਤੀ ਵੀ ਮਾਈ ਲਾਰਡ, ਅਸੀਂ ਨਿਵ ਕਿਨਾਰੇ ਆ, ਮਰਨ ਕਿਨਾਰੇ ਬੈਠੇ ਆ, ਸਾਨੂੰ ਜੁਲਾਈ 21 ਤੋਂ ਲੈ ਕੇ ਬਣਦਾ ਡੀਏ ਦਾ ਬਕਾਇਆ, ਡੀਏ ਦੀਆਂ ਕਿਸ਼ਤਾਂ ਦੇ ਦਿਓ। ਤਾਂ ਆਰਡਰ ਕਰਨ ਤੋਂ ਬਾਵਜੂਦ ਵੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਤੇ ਇੱਕ ਨੋਟਿਸ ਆਪਣੀ ਸਪੀਕਿੰਗ ਆਰਡਰ ਜਾਰੀ ਕਰਕੇ ਪੈਂਡਿੰਗ ਕਰ ਪਿਆ ਹੈ। ਔਰ ਉਹਨਾਂ ਵਿੱਚੋਂ ਮੈਨੂੰ ਹੁਣ ਪਤਾ ਲੱਗਿਆ ਹੈ, ਉਹ ਪੰਜ ਛੇ ਯੋਧੇ ਜਿਨ੍ਹਾਂ ਜ਼ਿੰਦਗੀ ਭਰ ਦੇ ਵਿੱਚ ਆਪਣੇ ਹੱਕਾਂ ਦੀ ਲੜਾਈ ਲੜ ਕੇ ਇਹ ਅਖਤਿਆਰ ਪ੍ਰਾਪਤ ਕੀਤਾ ਸੀ, ਮੰਗਾਂ ਪ੍ਰਾਪਤ ਕਰਨ ਖਾਤਰ ਆਸ ਵੀ ਰਚੀ ਸੀ, ਐਜੀਟੇਸ਼ਨ ਕਰਦੇ ਰਹੇ, ਅੱਜ ਹਾਈ ਕੋਰਟ 'ਚ ਲਮਕ ਰਹੇ ਨੇ। ਔਰ ਇਸ ਤੋਂ ਬਿਨਾਂ ਸਾਥੀਓ, ਤੁਹਾਨੂੰ ਮੈਂ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ, ਸਾਰੇ ਸਮੇਂ ਸੂਝਵਾਨੋ, ਅੱਠਵਾਂ ਪੇ ਕਮਿਸ਼ਨ ਸੈਂਟਰ ਨੇ ਬਿਠਾਇਆ, ਉਹਦੀ ਟਰਮ ਆਫ ਰੈਫਰੈਂਸ ਦਾ ਰੌਲਾ ਹੁਣ ਚੱਲ ਰਿਹਾ ਵੀ ਉਸ ਨੇ ਕਮਿਸ਼ਨ ਨੂੰ ਕੀ ਕਿਹਾ, ਕੀ ਰਿਕਮੈਂਡ ਕੀਤਾ, ਕੀ ਰੈਫਰੈਂਸ ਦੇ ਕੇ ਕਿਹਨੇ ਕਿਹਨੇ ਲਾਗੂ ਹੋਵੇਗਾ। ਪਹਿਲੀ ਗੱਲ ਤਾਂ ਸਪਸ਼ਟ ਉਹਨਾਂ ਨੇ ਕਰਤੀ, ਕਿਸੇ ਵੀ ਸੈਮੀ ਗਵਰਨਮੈਂਟ ਅਦਾਰਾ, ਬੋਰਡ, ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਉਹਨਾਂ ਤੇ ਪੇ ਕਮਿਸ਼ਨ ਅੱਠਵਾਂ ਲਾਗੂ ਨਹੀਂ ਹੋਵੇਗਾ। ਔਰ ਨਾਲ ਉਹਨਾਂ ਨੂੰ ਇਹ ਵੀ ਕਿਹਾ ਵੀ ਇਹ ਪਤਾ ਨਹੀਂ ਕਿਹੜੀ ਡੇਟ ਤੋਂ ਲਾਗੂ ਕੀਤਾ, 26 ਦਾ ਰੌਲਾ ਉਹਨੇ ਕੋਈ ਸਪਸ਼ਟ ਨਹੀਂ ਕੀਤਾ। ਇਹਦੇ ਉਹਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ, ਸੈਂਟਰ ਗਵਰਨਮੈਂਟ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਆਲ ਇੰਡੀਆ EMPLOYEE ਦੇ ਪੈਨਸ਼ਨ ਜਥੇਬੰਦੀਆਂ ਨੇ ਸੀਤਾਰਮਨ ਨੂੰ ਨੋਟਿਸ ਦੇ ਕੇ ਕਿਹਾ, ਸਾਡੇ ਨਾਲ ਬਹਿ ਕੇ ਗੱਲ ਕਰੋ, ਇਹ ਜਿਹੜਾ ਟਰਮ ਆਫ ਰੈਫਰੈਂਸ ਦਾ 60ਵੇਂ ਪੇ ਕਮਿਸ਼ਨ ਰੈਫਰ ਕੀਤਾ, ਇਹ ਕਿਵੇਂ ਲਾਗੂ ਨਹੀਂ ਕੀਤਾ ਜਾ ਰਿਹਾ? ਉਹ ਸਾਥੀਓ, ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ ਜਿੰਨੇ ਮੁਲਾਜ਼ਮ ਪੈਨਸ਼ਨ, ਉਹ ਅੱਠ ਕਮਿਸ਼ਨ ਲਾਗੂ ਕਰ ਰਹੇ ਨੇ। ਡੀਏ ਦੇ ਬਾਰੇ ਉਹਨੇ ਸਾਫ਼ ਕਰ ਦਿੱਤਾ ਵੀ ਡੀਏ ਜਿਹੜਾ ਅਸੀਂ, ਸਾਡੀ ਕੋਈ ਲਾਇਬਿਲਿਟੀ ਨਹੀਂ, ਤੁਸੀਂ ਪੈਨਸ਼ਨ ਲੈਂਦੇ ਰਹੋਗੇ ਤਾਂ ਪੈਨਸ਼ਨ ਲੈਂਦੇ ਰਹੋ। 26 ਤੋਂ ਬਾਅਦ ਜਿਹੜੇ ਪੈਨਸ਼ਨ ਬਣਨਗੇ, ਉਹਨਾਂ ਤੇ ਅੱਠਵਾਂ ਪੇ ਕਮਿਸ਼ਨ ਲਾਗੂ ਹੋਊਗਾ, ਪਹਿਲਾਂ ਦੇ ਉੱਤੇ ਕੋਈ ਪੈਨਸ਼ਨ ਲਾਗੂ ਨਹੀਂ ਹੋਊਗਾ, ਉਹ ਪੁਰਾਣੀ ਪੈਨਸ਼ਨ ਲੈਂਦੇ ਰਹਿਣਗੇ। ਸਾਥੀਓ, ਹੁਣ ਤੱਕ 40,000 ਪੈਨਸ਼ਨਰ ਰੱਬ ਨੂੰ ਪਿਆਰੇ ਹੋਣ ਦੇ ਉਪਰੰਤ ਵੀ ਅੱਜ ਉਸ ਦੇ ਵਾਰਸ ਫੈਮਿਲੀ ਪੈਨਸ਼ਨਰ ਇਸ ਭਗਵੰਤ ਸਿੰਘ ਮਾਨ ਨੂੰ ਕੋਸਦੇ ਫਿਰਦੇ ਨੇ। ਮੈਨੂੰ ਇਹ ਸ਼ਰਮ ਆਉਂਦੀ ਹੈ ਕਹਿਣੇ ਨੂੰ, ਭਗਵੰਤ ਮਾਨ ਸਿਆਂ, ਆਪਣੀ ਮਾਂ ਦਾ ਹੀ ਲਿਹਾਜ਼ ਕਰ ਲੈ, ਜਿਹੜੀ ਫੈਮਿਲੀ ਪੈਨਸ਼ਨ ਲੈ ਰਹੀ ਹੈ, ਉਹਨੂੰ ਤਾਂ ਫੈਮਿਲੀ ਪੈਨਸ਼ਨ ਰਿਵਾਈਜ਼ ਕਰਵਾ ਦੇ। ਸ਼ਰਮ ਦੀ ਗੱਲ ਹੈ, ਮਾਂ ਦਾ ਪੁੱਤ ਜਾਂ ਅਸੀਂ ਕਿਸਾਨ ਦਾ ਪੁੱਤ ਕਹਾਉਂਦਾ, ਮਾਰਕਸ ਦਾ ਪੁੱਤ ਕਹਾਉਂਦਾ, ਆਪਣੀ ਮਾਂ ਦੀ ਉਹਦੀ ਗੱਲ ਜਿਹੜੀ ਹੈ ਸਮਝ ਨਹੀਂ ਆ ਰਹੀ। ਇਹਦੇ ਵਰਗੀਆਂ ਮਾਵਾਂ ਕਿੰਨੀਆਂ ਲੱਖਾਂ ਪੰਜਾਬ ਦੇ ਵਿੱਚ ਉਹ ਫੈਮਿਲੀ ਪੈਨਸ਼ਨ ਦੇ ਰਿਵੀਜ਼ਨ ਤੇ ਬਕਾਇਆ ਦੇ ਖਾਤਰ ਬੈਂਕਾਂ ਵਿੱਚ ਧੱਕੇ ਖਾ ਰਹੀਆਂ ਨੇ। ਇਹਨਾਂ ਨੂੰ ਅਸੀਂ ਆਸ ਕਰਦੇ ਹਾਂ ਕਿ ਇਹ ਪੰਜਾਬ ਸਰਕਾਰ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕਰ ਰਹੀ। ਅੰਤ ਵਿੱਚ ਇੱਕ ਮਿੰਟ ਮੈਂ ਤੁਹਾਨੂੰ ਗੱਲ ਕਹਿ ਕੇ ਕਹੂੰਗਾ ਜੱਟ ਹੀ ਰੋਟੀ ਖਾਣ, ਆਪਣੇ ਜੱਟ ਨੂੰ ਰੋਟੀ ਖਵਾ ਰਹੀ ਸੀ ਚੁੱਲ੍ਹੇ ਮੂਹਰੇ। ਰੋਟੀ ਖਵਾ ਰਹੀ ਸੀ, ਛੰਨਾ ਲੱਸੀ ਦਾ ਪਿਆ ਸੀ। ਛੰਨਾ ਲੱਸੀ ਨੂੰ ਕਿ ਲੰਡੂ ਜਿਹੀ ਕੁੱਤੀ ਆ ਕੇ ਮੂੰਹ ਲਾ ਗਈ। ਲੰਡੂ ਜਿਹੀ ਕੁੱਤੀ ਆ ਕੇ ਛੰਨੇ ਨੂੰ ਮੂੰਹ ਲਾ ਗਈ। ਜੱਟ ਨੇ ਚੱਕ ਕੇ ਛੰਨਾ ਕੁੱਤੀ ਦੇ ਸਿਰ 'ਚ ਮਾਰਿਆ, ਕੁੱਤੀ ਟੈਂ ਟੈਂ ਕਰਕੇ ਭੱਜ ਗਈ। ਜੱਟੀ ਕਹਿੰਦਾ, ਟੁੱਟ ਜਾਣੇ, ਮੇਰਾ ਛੰਨਾ ਭੰਨ ਦੇਣਾ ਸੀ ਤੈਂ। ਉਹ ਤੇਰਾ ਭਾਗ ਨਾ ਭੈਣ ਮਰਾਵੇ, ਤੇਰਾ ਛੰਨਾ ਖੁਰਕੇ ਕੁੱਤੀ ਦੀਆਂ ਪਦੀੜਾਂ ਪਈਆਂ ਦੇਖ। 727 ਆ ਰਿਹਾ ਹੈ, ਚੋਣਾਂ ਦਾ ਡੀਏ ਲੈਂਦੇ ਰਹਾਂਗੇ, ਚੋਣਾਂ ਹੁੰਦੀਆਂ ਰਹਿਣਗੀਆਂ, ਲੇਕਿਨ ਮਾਨ ਸਾਹਿਬ ਤੇਰੀਆਂ ਪਦੀੜਾਂ ਪਈਆਂ ਦੇਖੀਂ ਪੁੱਤਰਾ ਹੋ।